ਪਿਆਰੇ ਦਰਸ਼ਕੋ, ਮੈਂ ਬੜਾ ਧੰਨਵਾਦ ਹਾਂ ਉਹਨਾਂ ਸੱਜਣਾਂ ਦਾ, ਮਿੱਤਰਾਂ ਦਾ, ਜਿਨ੍ਹਾਂ ਨੂੰ ਮੈਂ ਇੱਕ ਵਾਰੀ ਦੱਸਿਆ ਵੀ ਜੀ ਇੱਕ ਮੇਰੇ ਦੋਸਤ ਨੂੰ ਅ, ਕੋਈ ਪ੍ਰੋਬਲਮ ਆ ਗਈ, ਐਕਸੀਡੈਂਟ ਹੋ ਗਿਆ। ਵਕਤ ਦਾ ਪਤਾ ਨਹੀਂ ਲੱਗਦਾ ਕਦ ਕਿੱਧਰ ਨੂੰ ਫਿਰ ਜਾਵੇ, ਇਹਦੇ ਕੋਈ ਪਤਾ ਨਹੀਂ ਕਿਸੇ ਦਾ ਵੀ। ਪਰ ਲੇਕਿਨ ਮੈਂ ਪੰਜ ਚਾਰ ਮਿੱਤਰ ਸੱਜਣਾਂ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਜੇ ਅਸੀਂ ਇਹ ਕੰਮ ਕਰਨਾ, ਤੇ ਹਰੇਕ ਮਿੱਤਰ ਸੱਜਣ ਨੇ ਮੇਰੇ ਨੇ ਮੈਨੂੰ ਇੱਕ ਵੀ ਇੱਕ ਅੱਧੇ ਕਹੇ ਤੇ ਮੈਨੂੰ ਨਾ ਨਹੀਂ ਕਰੀ ਵੀ ਅਸੀਂ ਤੁਹਾਡੇ ਨਾਲ ਹੈ। ਤੇ ਅੱਜ ਅਸੀਂ ਸਾਡੇ ਪਵਨ ਪਰਦੇਸੀ ਨੂੰ ਸਾਰੇ ਜਾਣਦੇ ਆ, ਪੂਰੀ ਦੁਨੀਆ ਜਾਣਦੀ ਹੈ, ਕਿਉਂਕਿ ਇੱਕ ਸਿੰਗਰ ਹੈ। ਪਰ ਲੇਕਿਨ ਜਦੋਂ ਇਹਨਾਂ ਦਾ ਐਕਸੀਡੈਂਟ ਹੋਇਆ, ਜਦੋਂ ਪਤਾ ਲੱਗਿਆ ਕਿ ਨਾਲ ਬਾਲਮੀਕੀ ਗੇਟ ਦੇ ਕੋਲ ਅਚਾਨਕ ਕਿਸੇ ਨੇ ਟੱਕਰ ਮਾਰੀ ਤੇ ਇਹ ਬਾਈਕ ਤੋਂ ਗਿਰ ਗਏ ਤੇ ਇਹਨਾਂ ਦੇ ਸਿਰ ਦੇ ਸੱਟ ਲੱਗੀ ਹੈ, ਤੇ ਘੱਟੋ ਘੱਟ ਵੀ ਡੇਢ ਦੋ ਮਹੀਨੇ ਪੀਜੀਆਈ ਰਹੇ ਹੈ, ਤੇ ਅੱਜ ਸ਼ਾਇਦ ਹਾਲੇ ਵੀ ਠੀਕ ਨਹੀਂ ਹੈ, ਦਵਾਈ ਦਾ ਟ੍ਰੀਟਮੈਂਟ ਚੱਲ ਰਿਹਾ, ਤੇ ਦੁਕਾਨਦਾਰੀ ਜਿਹੜੀ ਸੀਗੀ ਉਹ ਵੀ ਠੱਪ ਹੋ ਗਈ। ਪਰ ਜਦੋਂ ਇਸ ਤਰ੍ਹਾਂ ਦੇ ਵਕਤ ਦੇ ਵਿੱਚ ਜਦੋਂ ਅਸੀਂ ਬਹੁਤ ਸਾਰੇ ਦਾਨੀ ਸੱਜਣ ਜਿਹੜੇ ਹੁੰਦੇ ਆ,
ਵਾਈਫ ਬਿਮਾਰ ਸੀ ਜ਼ਿਆਦਾ।
ਵਾਈਫ ਵੀ ਜਿਹੜੀ ਇਹਨਾਂ ਦੀ ਹੈ ਉਹ ਵੀ ਬਿਲਕੁਲ ਬਿਮਾਰ ਚੱਲ ਰਹੀ ਸੀ ਇਹਨਾਂ ਤੋਂ ਪਹਿਲਾਂ ਪੀਜੀਆਈ ਦਾ ਦਾਖਲ। ਪਵਨ ਜੀ, ਤੁਸੀਂ ਆਪ ਦੱਸੋ ਜਰਾ ਕਿਸ ਤਰ੍ਹਾਂ ਹੋਇਆ ਸਾਰਾ ਕੁਛ?
ਮਤਲਬ ਜੀ ਵਾਈਫ ਵੀ ਦਾਖਲ ਹੈ ਪਹਿਲਾਂ, ਉਹਨਾਂ ਦੇ ਬ- ਉਹ ਕਿਡਨੀ ਦੇ ਪੇਸ਼ੈਂਟ ਨੇ।
ਜੀ।
ਅਤੇ ਫਿਰ ਮੇਰਾ ਐਕਸੀਡੈਂਟ ਹੋ ਗਿਆ ਸੀ, ਵਾਈਫ ਦਾ ਪਹਿਲਾਂ ਹੀ ਟਰੀਟਮੈਂਟ ਚੱਲਦਾ, ਮੇਰਾ ਵੀ। ਫਿਰ ਪੀਜੀਆਈ ਪੀਜੀਆਈ ਵਾਲਿਆਂ ਨੇ ਸਾਨੂੰ ਬੱਤੀ ਹੋਸਪਿਟਲ ਰੈਫਰ ਕਰਤਾ ਸੀਗਾ।
ਹੂੰ।
ਫਿਰ ਲੁਧਿਆਣੇ ਤੋਂ ਟਰੀਟਮੈਂਟ ਚੱਲਿਆ, ਬਲਾਚੌਰ ਤੋਂ ਵੀ ਟਰੀਟਮੈਂਟ ਚੱਲਿਆ ਮੇਰਾ।
ਪਹਿਲਾਂ ਤੁਸੀਂ ਵਾਈਫ ਦਾ ਵੀ ਟ੍ਰੀਟਮੈਂਟ ਕਰਾਉਂਦੇ ਕਰਾਉਂਦੇ ਉਹਦੇ ਬਾਅਦ ਆਪ ਅੱਗੇ ਚੱਲ ਹੋ ਗਏ।
ਹਾਂ ਹਾਂ, ਵਾਈਫ ਵਾਈਫ ਤਾਂ ਡਾਇਲਸਿਸ ਹੁੰਦੀ ਸੀਗੀ ਜੀ।
ਅੱਛਾ।
ਅਤੇ ਵਾਈਫ ਜ਼ਿਆਦਾ ਬਿਮਾਰ ਸੀ, ਫਿਰ ਮੇਰਾ ਐਕਸੀਡੈਂਟ ਹੋ ਗਿਆ ਜੀ। ਫਿਰ ਅਸੀਂ ਦੋਨੋਂ ਦੋਨੋਂ ਹੀ ਬਿਮਾਰ ਹੋ ਗਏ, ਦੋਨੋਂ ਹਸਪਤਾਲ ਚਲੇ ਗਏ ਜੀ।
ਹੂੰ।
ਫਿਰ ਪ੍ਰੋਬਲਮ ਆ ਗਈ ਜੀ, ਜਿਹੜਾ ਹਾਂ ਦੁਕਾਨਦਾਰੀ ਜਿਹੜੀ ਉਹ ਦੁਕਾਨਦਾਰੀ ਬੰਦ ਹੋ ਗਈ ਦੋ ਤਿੰਨ ਮਹੀਨੇ ਤੋਂ।
ਕਾਫੀ ਪ੍ਰੋਬਲਮ ਹੈ। ਹੂੰ।
ਦੁਕਾਨ ਬੰਦ ਹੈ ਜੀ ਅਤੇ ਕਮਾਈ ਦਾ ਸਾਧਨ ਬੰਦ ਹੋ ਗਿਆ।
ਤੇ ਆਹ ਲਓ ਜੀ, ਆਹ ਤੁਹਾਡੇ ਸਾਡੇ ਵੱਲੋਂ ਤੁਹਾਨੂੰ ਜਿਹੜੀ ਤੁਹਾਡੀ ਮਦਦ ਹੈ।
ਭਾਈ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੇ
ਅਤੇ ਬਾਕੀ ਭਾਜੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਹੈ ਨਾ ਮੇਰੇ ਦੁੱਖ ਦੇ ਵਿੱਚ ਸਾਥ ਦਿੱਤਾ, ਮਾੜੇ ਟਾਈਮ 'ਚ ਮੇਰੀ ਮਦਦ ਕੀਤੀ ਹੈ।
ਹੂੰ।
ਪਰ ਇਹ ਜਿਹੜੀ ਤੁਸੀਂ ਮੈਨੂੰ ਮਦਦ ਕੀਤੀ ਹੈ, ਪੈਸੇ ਦਿੱਤੇ ਹੈ ਨਾ, ਅਤੇ ਤੁਸੀਂ ਐਜ਼ ਏ ਬ੍ਰਦਰ ਲਈ ਹੈ ਨਾ ਮੈਨੂੰ ਸਹਾਰਾ ਦਿੱਤਾ, ਪਰ ਇਹ ਪੈਸੇ ਮੈਂ ਤੁਹਾਨੂੰ ਵਾਪਸ ਤਾਂ ਨਹੀਂ ਕਰ ਸਕਦਾ, ਕਿਉਂ ਮੇਰੇ 'ਚ ਹਿੰਮ ਮੇਰੇ 'ਚ ਹਿੰਮਤ ਨਹੀਂ ਹੈ।
ਨਹੀਂ ਨਹੀਂ ਅਸੀਂ ਨਹੀਂ ਵਾਪਸ ਨਹੀਂ ਕਰਨੇ ਹੈਗੇ, ਵਾਪਸ ਨਹੀਂ ਕਰਨੇ ਹੈਗੇ, ਇਹ ਪੈਸੇ ਤੁਹਾਡੇ ਵਾਸਤੇ ਹੈ। ਅਸੀਂ ਅ, ਜਿਹੜੇ ਸਾਡੇ ਨਾਲ ਮੇਰੇ ਦੋਸਤ ਮਿੱਤਰ ਖੜਦੇ ਆ, ਆ ਸਾਡੇ ਭਾਈ ਸਾਹਿਬ ਆਏ ਆ, ਇੱਥੇ ਨੂੰ ਆ ਜਾਓ।
ਹਾਂ ਭਾਈ ਸਮਝ ਲਓ ਤੁਸੀਂ ਮੇਰਾ ਦੁੱਖ 'ਚ ਇਹ ਤੁਸੀਂ ਮੇਰਾ ਦੁੱਖ 'ਚ ਸਾਥ ਦਿੱਤਾ, ਮੇਰੀ ਮਦਦ ਕੀਤੀ, ਤੁਹਾਡਾ ਇਹੀ ਬਹੁਤ ਬਹੁਤ ਸ਼ੁਕਰੀਆ।
ਹਾਂ, ਅਸੀਂ ਇਹ ਵੀ ਕਹਿੰਦੇ ਆ ਜਿਨ੍ਹਾਂ ਨੇ ਇਹ ਪੈਸੇ ਮਦਦ ਕੀਤੀ ਹੈ ਮੇਰੀ ਨਾਲ, ਉਹਨਾਂ ਦੇ ਖਜ਼ਾਨੇ ਭਰਪੂਰ ਰਹਿਣ। ਬਹੁਤ ਸਾਰੇ ਲੋਕ ਜੀ।
ਹਾਂ, ਅਤੇ ਜਿਨ੍ਹਾਂ ਨੇ ਮੇਰੇ ਦੋਸਤਾਂ ਨੇ ਮੇਰੀ ਮਦਦ ਕੀਤੀ, ਇੱਥੋਂ ਤੁਸੀਂ ਮੇਰੀ ਕਹਿ ਕੇ ਮਦਦ ਕਰਵਾਈ ਹੈ ਐਜ਼ ਏ ਬ੍ਰਦਰ ਲਈ, ਅਤੇ ਜਿਨ੍ਹਾਂ ਨੇ ਮੈਨੂੰ ਜਿੰਨੀ ਮੈਨੂੰ ਵੱਧ ਤੋਂ ਵੱਧ ਹੋ ਸਕੀ ਉਹਨਾਂ ਨੇ ਮੇ ਮੇਰੀ ਹੈਲਪ ਕੀਤੀ ਹੈ, ਅਤੇ ਉਹਨਾਂ ਦਾ ਮੈਂ ਬਹੁਤ ਬਹੁਤ ਆਪਣੇ ਮਿੱਤਰ ਸੱਜਣਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਹੂੰ।
ਤੇ ਪ੍ਰਮਾਤਮਾ ਉਹਨਾਂ ਦੀ ਤੰਦਰੁਸਤੀ ਦੇਵੇ। ਪਰ ਮੈਂ ਇਹੀ ਬੇਨਤੀ ਕਰਦਾ ਵੀ ਇਹ ਪੈਸੇ ਮੈਂ ਮੈਂ ਮੋੜ ਕੇ ਵਾਪਸ ਨਹੀਂ ਕਰ ਸਕਦਾ, ਮੇਰੇ 'ਚ ਹਿੰਮਤ ਨਹੀਂ।
ਬਿਲਕੁਲ ਵਾਪਸ ਨਹੀਂ ਕਰਨੇ, ਇਹ ਤੁਹਾਡੇ ਵਾਸਤੇ ਹੈ।
ਹਾਂਜੀ, thank you ਜੀ, thank
ਇਹ ਤੁਸੀਂ ਇਹ ਤੁਸੀਂ
ਇਹ ਬੇਟੇ ਸਾਡੀ ਹੈ, ਮੈਂ ਵੀ ਦਿੱਤੀ ਹੈ।
thank you.
ਮੈਂ ਆਪਣੇ ਸੱਜਣ ਨੂੰ ਕਹਿੰਦਾ ਵੀ ਤੁਸੀਂ ਜਦੋਂ ਕਿਸੇ ਦੀ ਮੁਸੀਬਤ ਕਿਸੇ ਤੇ ਆਉਂਦੀ ਹੋਵੇ ਤਾਂ ਜਦੋਂ ਤੁਸੀਂ ਨਾ ਇੰਨੀ ਇੰਨੀ ਮਦਦ ਵੀ ਕਰਦੇ ਤਾਂ ਤੁਹਾਨੂੰ ਕੋਈ ਮਹਿਸੂਸ ਨਹੀਂ ਹੁੰਦਾ, ਲੇਕਿਨ ਅਗਲੇ ਦੀ ਮਦਦ ਹੋ ਜਾਂਦੀ ਹੈ।
ਹਾਂ,
ਅਸੀਂ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਵੱਧ ਚੜ੍ਹ ਕੇ ਜਦੋਂ ਪੈਸੇ 'ਚ ਦਾਨ ਕਰਦੇ, ਪਰ ਉਹ ਦਾਨ ਜਿਹੜਾ ਕ- ਪਤਾ ਨਹੀਂ ਕਿੱਥੇ ਜਾਂਦਾ ਕਿ ਨਹੀਂ ਜਾਂਦਾ, ਪਰ ਲੇਕਿਨ ਅਸਲੀ ਰ- ਅਸਲੀ ਦਾਨ ਉਹ ਹੈ ਜਿਹੜਾ ਕਿਸੇ ਲੋੜਵੰਦ ਨੂੰ ਮਿਲਦਾ।
ਦਾਨ ਕਰਦੇ ਹਾਂ। ਨਹੀਂ ਹੈ ਜੀ, ਇਹ ਬਿਲਕੁਲ ਨਹੀਂ। ਹਾਂ ਜੀ,
ਤੇ ਮੈਂ ਚਾਹਾਂਗਾ ਕਿ ਇਵੇਂ ਤੁਸੀਂ ਸਾਰੇ ਜਾਣੇ ਇੱਕ ਦੂਜੇ ਦੀ ਮਦਦ ਕਰਿਆ ਕਰੋ, ਇਸ ਮਦਦ ਦੇ ਨਾਲ ਕਿਸੇ ਇੱਕ ਦਾ ਭਲਾ ਜ਼ਰੂਰ ਹੋ ਸਕਦਾ ਹੈ। ਤੇ ਦਿਓ ਇਜਾਜ਼ਤ ਪਵਨ ਜੀ,
ਭਾਜੀ ਬਹੁਤ ਬਹੁਤ ਸ਼ੁਕਰੀਆ ਭਾਜੀ, ਜਿਨ੍ਹਾਂ ਨੇ ਇਹ ਮੇਰੀ ਹੈਲਪ ਕੀਤੀ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਖਜ਼ਾਨੇ ਜਿਹੜੇ ਭਰਪੂਰ ਰਵੇ ਉਹਨਾਂ ਦੇ ਵਿੱਚ ਸਦਾ।
ਤੇ ਚਲੋ ਰੱਬ ਦਾ ਆਸ਼ੀਰਵਾਦ ਤੁਹਾਡੇ ਨਾਲ ਹਮੇਸ਼ਾ ਬਣਿਆ ਰਹੇ।
Thank you, ਧੰਨਵਾਦ ਜੀ ਸਭ ਦਾ।
ਬਸ ਬੇਟੇ ਆਹੀ ਚੀਜ਼ ਹੈ।